ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, Ganesh Tubewell Store ਮੰਡੀ ਡੱਬਵਾਲੀ ਕਾਕਾ ਜੀ ਦੁਕਾਨ ਵੱਲੋਂ ਤੁਹਾਡਾ ਸਵਾਗਤ ਕਰਦੇ ਹਾਂ ਜੀ ਸਾਡੇ ਗਣੇਸ਼ ਸਟੋਰ ਤੇ। ਤੇ ਅੱਜ ਪਹੁੰਚੇ ਹਾਂ ਜੀ ਪਿੰਡ ਕੋਠੇ ਨਾਥਆਨਾ ਜੀ, ਬਠਿੰਡਾ ਦੇ ਕੋਲ ਰਹਿ ਜਾਂਦਾ ਪਿੰਡ ਜੀ, ਜਿੱਥੇ ਕਿ 40 ਫੁੱਟ ਜੋ ਪਾਣੀ ਦਾ ਲੈਵਲ ਹੈ ਜੀ। ਅਸੀਂ 5 hp ਦਾ ਕਨੈਕਸ਼ਨ ਲਾਇਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਜੀ, ਪੂਰਾ 3 ਇੰਚ ਜੋ ਪੂਰਾ ਪ੍ਰੈਸ਼ਰ ਦਾ ਪਾਣੀ ਬਣ ਕੇ ਆ ਰਿਹਾ ਜੀ। ਬਾਕੀ ਮੌਸਮ ਤੁਸੀਂ ਦੇਖ ਸਕਦੇ ਹੋ, ਅੱਜ 28 ਜੁਲਾਈ ਹੈ ਜੀ ਤੇ ਤਕਰੀਬਨ 1 ਵਜੇ ਦਾ ਟਾਈਮ ਹੈ ਜੀ। ਤੇ ਇਹਨਾਂ ਦਿਨਾਂ ਦੇ ਵਿੱਚ ਪਤਾ ਹੀ ਆਪਾਂ ਨੂੰ ਮੀਂਹ ਬਾਰਿਸ਼ ਬਹੁਤ ਹੋ ਰਹੀ ਹੈ, ਬੱਦਲਵਾਈ ਬਹੁਤ ਆ, ਫਿਰ ਵੀ ਸਾਡੀ ਜੋ ਪਰਫਾਰਮੈਂਸ ਹੈ ਪਾਣੀ ਦੀ ਬਹੁਤ ਵਧੀਆ ਚੱਲ ਰਹੀ ਹੈ ਜੀ। ਤੇ ਬਾਕੀ ਜੋ ਸਾਡੇ ਕਿਸਾਨ ਵੀਰ ਆ ਉਹਨਾਂ ਨਾਲ ਵੀ ਗੱਲ ਕਰਾਂਗੇ। ਤੇ ਬਾਕੀ ਪਹਿਲਾਂ ਤੁਸੀਂ ਪਾਣੀ ਦੇਖ ਸਕਦੇ ਹੋ, ਬਹੁਤ ਵਧੀਆ ਜਿਹਾ ਪਾਣੀ ਬਣ ਕੇ ਆ ਰਿਹਾ ਜੀ। ਮਿਲਦੇ ਹਾਂ ਸਾਡੇ ਕਿਸਾਨ ਵੀਰ ਨਾਲ ਗੱਲ ਕਰਦੇ ਹਾਂ ਜੀ।
ਬੋਲੋ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਤੇ ਬਾਈ ਜੀ, ਦੱਸੋਗੇ ਸਾਡੇ ਦਰਸ਼ਕਾਂ ਨੂੰ, ਪਹਿਲਾਂ ਤਾਂ ਆਪਦਾ ਨਾਮ ਪਤਾ ਦੱਸ ਦਿਓ ਜੀ।
ਨਾਂ ਜੀ ਪਾਲਾ ਸਿੰਘ, ਕੋਠੇ ਨਾਥਆਨਾ ਜ਼ਿਲ੍ਹਾ ਬਠਿੰਡਾ।
ਜੀ। ਜ਼ਿਲ੍ਹਾ ਬਠਿੰਡਾ ਜੀ।
ਹਾਂਜੀ।
ਪਾਣੀ ਦਾ ਲੈਵਲ ਕਿੰਨਾ ਜੀ?
40 ਤੇ ਆ ਜੀ।
40 ਫੁੱਟ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਪਾਣੀ 3 ਇੰਚੀ ਪੂਰਾ ਬਣ ਕੇ ਆ ਰਿਹਾ ਵੈਸੇ ਤਾਂ, ਹਨਾ ਜੀ?
ਹਾਂਜੀ ਹਾਂਜੀ, 3 ਇੰਚ ਹੈਗਾ।
ਤੇ ਇਹ ਕਿੱਥੋਂ ਲਵਾਈ ਹੈ ਜੀ ਆਪਣੀ ਮੋਟਰ?
ਇਹ ਡੱਬਵਾਲੀ ਕਾਕਾ ਸਟੋਰ ਤੋਂ, Ganesh Store ਤੋਂ।
ਅੱਛਾ, Ganesh Tubewell Store ਤੋਂ ਜੀ। ਠੀਕ ਹੈ। ਤੇ ਦੁਕਾਨ ਬਾਰੇ ਆਪਾਂ ਨੂੰ ਜਾਣਕਾਰੀ ਕਿਵੇਂ ਪਤਾ ਲੱਗੀ ਜੀ?
ਬਾਹਰ ਹੀ ਤੁਰਦੇ ਫਿਰਦੇ ਮੋਬਾਈਲਾਂ ਤੇ ਵੇਖ ਲੈਂਦੇ।
ਠੀਕ ਹੈ ਜੀ, ਮਤਲਬ ਪੂਰੇ ਆਪਦਾ ਤੁਸੀਂ ਦੇਖਭਾਲ ਕੇ ਉੱਥੇ ਚਲੇ ਗਏ।
ਹਾਂ ਹਾਂ ਹਾਂ।
ਠੀਕ ਹੈ। ਤੇ ਕਿਵੇਂ ਲੱਗ ਰਿਹਾ ਜੀ ਜੋ ਮਤਲਬ ਸਮਾਨ ਲੱਗਿਆ ਜਾਂ ਜੋ ਪਾਣੀ ਬਣ ਰਿਹਾ ਜੀ?
ਠੀਕ ਆ, ਵਧੀਆ ਬਾਈ।
ਠੀਕ ਹੈ, ਚਲੋ ਵਧੀਆ ਚਾਹੀਦਾ ਜੀ।
ਹੂੰ।
ਕਿੰਨੇ ਕਿੱਲੇ ਦੀ ਵਾਹੀ ਕਰ ਰਹੇ ਹੋ ਬਾਈ ਜੀ?
ਇੱਥੇ 2.5 ਕਿੱਲੇ ਆ ਬਾਈ।
2.5 ਕਿੱਲੇ ਵਾਹੀ ਹੈ ਜੀ।
ਹਾਂ।
ਕਿਵੇਂ ਝੋਨਾ ਠੀਕ ਹੈ ਜੀ ਆਪਣਾ?
ਹਾਂ, ਵਧੀਆ ਝੋਨਾ ਸਾਡੇ ਸਾਹਮਣੇ।
ਚਲੋ ਵਧੀਆ। ਬਾਕੀ ਐਤਕੀ ਤਾਂ ਮੀਂਹ ਵੀ ਬਹੁਤ ਜ਼ਿਆਦਾ ਪੈ ਰਿਹਾ ਹੈ ਨਾ ਜੀ।
ਹਾਂ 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 ਹਾਂ।
ਪਾਣੀ ਵੀ ਚਲੋ ਮਿਲਦਾ ਰਹੇ ਇੰਨਾ, ਤੇ ਬਾਕੀ ਚਲੋ ਮੀਂਹ ਤਾਂ ਹੈਗਾ ਹੀ ਹੈ, ਲੋੜ ਅਨੁਸਾਰ ਪਵੇ।
ਚਲੋ ਸਹੀ ਸਹੀ ਹੈ, ਸਹੀ ਹੈ। ਠੀਕ ਹੈ ਜੀ।
ਹਾਂਜੀ, ਬਾਕੀ ਹੋਰ ਜੋ ਸਾਡੇ ਇੱਕ ਆਉਂਦੇ ਹੋਣੇ ਕਿਸਾਨ ਵੀਰ ਤੁਹਾਨੂੰ ਪੁੱਛਣ ਜੀ।
ਬਹੁਤ ਆਉਂਦੇ ਇੱਥੇ ਪੁੱਛਣ, ਉਹ ਤਾਂ ਕਹਿੰਦੇ ਉੱਥੇ ਲਵਾਇਆ ਵਧੀਆ ਕਪੂਰਾ ਸਾਰਾ ਵਧੀਆ ਐ, ਆਪਾਂ ਮਾੜਾ ਕਿਆ ਕਹਿਣਾ।
ਜੀ ਠੀਕ ਹੈ ਜੀ। ਹਾਂਜੀ ਜੀ, ਚੰਗੀ ਗੱਲ ਹੈ ਜੀ।
ਹਾਂ।
ਕਿਸਾਨ ਵੀਰੋ, ਬਾਕੀ ਤੁਸੀਂ ਦੇਖ ਸਕਦੇ ਹੋ ਮਤਲਬ ਸਾਡਾ ਜੋ ਕਨੈਕਸ਼ਨ ਲੱਗਿਆ ਹੋਇਆ ਜੀ, 3 ਇੰਚੀ ਪੂਰਾ ਪਾਣੀ ਪ੍ਰੈਸ਼ਰ ਦਾ ਆ ਰਿਹਾ ਜੀ। 40 ਫੁੱਟ ਤੋਂ ਜੋ ਪਾਣੀ ਦਾ ਲੈਵਲ ਹੈ ਜੀ। ਇਹਤੇ ਬੋਰ ਕਿੰਨਾ ਹੋਇਆ ਜੀ ਇੱਥੇ?
40 ਫੁੱਟ ਇਹ 120 ਆ।
ਨਹੀਂ, 120 ਫੁੱਟ ਤੇ ਬੋਰ ਹੈ ਜੀ।
ਹਾਂ, 120।
40 ਫੁੱਟ ਤੇ ਪਾਣੀ ਦਾ ਚੋਆ ਹੋ ਗਿਆ ਜੀ, ਹਨਾ।
ਹੂੰ ਹੂੰ।
ਚਲੋ ਠੀਕ ਹੈ ਜੀ। ਤੇ ਕਿੰਨਾ ਟਾਈਮ ਹੋ ਗਿਆ ਲੱਗੇ ਨੂੰ ਜੀ ਆਪਣੇ ਕਨੈਕਸ਼ਨ ਨੂੰ?
ਇਹਨੂੰ ਹੋ ਗਿਆ ਨਾ ਮਤਲਬ ਮਹੀਨਾ 2 ਮਹੀਨੇ ਹੋ ਗਏ।
2 ਮਹੀਨੇ ਹੋ ਗਏ ਜੀ।
ਹੂੰ।
ਠੀਕ ਹੈ ਜੀ।
ਹਾਂ, ਦੋ ਡੂਢ ਮਹੀਨਾ ਹੋ ਗਿਆ।
ਜੀ, ਡੇਢ ਡੂਢ ਮਹੀਨਾ ਹੋ ਗਿਆ ਜੀ।
ਹੋ ਗਿਆ, ਹਾਂ।
ਠੀਕ ਹੈ ਜੀ।
ਹੂੰ।
ਚਲੋ ਠੀਕ ਹੈ ਦਰਸ਼ਕ ਵੀਰੋ, ਅਸੀਂ ਤੁਹਾਡੇ ਤੋਂ ਲਵਾਂਗੇ ਇਜਾਜ਼ਤ Ganesh Tubewell Store ਵੱਲੋਂ। ਜਦੋਂ ਵੀ ਤੁਸੀਂ ਸਾਡੀ ਦੁਕਾਨ ਤੇ ਆਉਣਾ ਜੀ, Ganesh Tubewell Store ਕਾਕਾ ਦੀ ਦੁਕਾਨ ਪੜ੍ਹ ਕੇ ਹੀ ਆਉਣਾ, ਮਿਲਦੇ ਜੁਲਦੇ ਨਾਮ ਤੋਂ ਪੂਰਾ ਸਾਵਧਾਨ ਰਹਿਣਾ ਜੀ। ਤੇ ਇੱਕ ਛੋਟੀ ਜੀ ਬੇਨਤੀ ਅਸੀਂ ਕਰਾਂਗੇ ਉਹਨਾਂ ਕਿਸਾਨ ਵੀਰਾਂ ਨੂੰ ਜਿਨ੍ਹਾਂ ਦੇ ਮੋਨੋਬਲਾਕ ਮੋਟਰਾਂ ਲੱਗੀਆਂ ਹੁੰਦੀਆਂ ਜੀ, ਕਿਉਂਕਿ ਆਹ ਦੇਖੋ ਜੀ ਜੁਲਾਈ ਦਾ ਮਹੀਨਾ ਮੌਨਸੂਨ ਮਹੀਨਾ ਹੁੰਦਾ ਜੀ।
ਹਾਂਜੀ ਹਾਂ।
ਆਪਾਂ ਜਿਵੇਂ ਇਹਦੇ ਵਿੱਚ ਕੀ ਹੁੰਦਾ ਜੀ, ਬਾਰਿਸ਼ਾਂ ਹੁੰਦੀਆਂ ਜੀ, ਤੇ ਜਿਨ੍ਹਾਂ ਦੇ ਮੋਨੋਬਲਾਕ ਲੱਗੀਆਂ ਮੋਟਰਾਂ, ਉਹ ਆਪਦੀਆਂ ਮੋਟਰਾਂ ਨੂੰ ਢੱਕ ਕੇ ਰੱਖਣ ਜੀ।
ਹੂੰ। ਸਹੀ ਗੱਲ।
ਢੱਕ ਕੇ ਰੱਖਣ ਦੇ ਨਾਲ ਦੇਖੋ ਜੀ ਪਾਣੀ ਨਹੀਂ ਪਊਗਾ ਤਾਂ ਸੜਦੀਆਂ ਨਹੀਂ ਜੀ, ਕਿਉਂਕਿ ਜੇ ਮੋਟਰ ਮੀਂਹ ਦੇ ਨਾਲ ਸੜਦੀ ਹੈ ਤਾਂ ਕੋਈ ਵੀ ਕੰਪਨੀ ਉਸ ਦਾ ਮਤਲਬ ਜ਼ਿੰਮੇਵਾਰੀ ਨਹੀਂ ਲੈਂਦੀ ਜੀ।
ਹਾਂਜੀ ਹਾਂਜੀ।
ਫਿਰ ਕਿਸਾਨ ਦੁਕਾਨਦਾਰ ਨਾਲ ਜਾ ਕੇ ਵੈਸੇ ਉਹਦਾ ਵੀ ਕੋਈ ਤੁੱਕ ਨਹੀਂ ਨਿਕਲਦਾ।
ਹੂੰ ਹੂੰ। ਹਾਂਜੀ।
ਤਾਂ ਸਾਰੇ ਕਿਸਾਨ ਵੀਰਾਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ, ਆਪਦੀਆਂ ਮੋਟਰਾਂ ਜਿਹੜੀਆਂ ਪੂਰੀਆਂ ਢੱਕ ਕੇ ਰੱਖੋ ਜੀ, ਤੇ ਮੀਂਹ ਤੋਂ 1-2 ਦਿਨ ਬਾਅਦ ਚਲਾਓ, ਕਿਉਂਕਿ ਉਹਨਾਂ ਦੇ ਵਿੱਚ ਪਾਣੀ ਨਾ ਪਵੇ ਤੇ ਤੁਹਾਡਾ ਵੀ ਨੁਕਸਾਨ ਹੋਣ ਤੋਂ ਬਚ ਜੇ ਜੀ।
ਸਹੀ ਸਹੀ ਗੱਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ।